ਖਰੀਦ ਅੱਜ ਮੋਟਰਸਾਈਕਲ ਜਮ੍ਹਾਂ ਕਰਾਇਆ ਆਪਾਂ। ਖਰੀਦ ਅੱਜ ਮੋਟਰਸਾਈਕਲ ਜਮ੍ਹਾਂ ਕਰਾਇਆ ਆਪਾਂ।
ਛੁੱਟੜੀ।
ਸਕੂਟਰੀ ਜਮ੍ਹਾਂ, ਹਾਂ ਸਕੂਟਰੀ ਜਮ੍ਹਾਂ ਕਰਾਈ। ਗੁਰਦੁਆਰਾ ਦੇਖੋ ਜੀ, ਇੱਥੇ ਪਹਿਲਾਂ ਸਕੂਟਰੀ ਜਮ੍ਹਾਂ ਕਰਾਈ ਮੇਲੇ 'ਚ। ਮੇਲਾ ਡੱਲੇ। ਸੁਖਰੀਤ ਖੜੀ ਆ ਜੀ। ਰੇਸ਼ਮ ਮੂੰਹ ਲੁਕੋ ਲੈਂਦਾ ਆਪਣਾ।
ਓ ਵਾਹਿਗੁਰੂ, ਅੱਗੇ ਜਾਣ ਦਿਓ ਮੋਟਰਸਾਈਕਲ, ਉਹ ਸਿਰੇ ਤੇ ਬੈਠੇ।
ਦੇਖੋ ਮੇਲੇ ਤੇ ਖਿਡੌਣੇ। ਸੁਖਰੀਤ, ਕੀ ਲੈਣਾ ਤੂੰ? ਇਹ ਮੇਲਾ ਦੇਖਣਾ ਸੀ ਡੱਲੇ ਦਾ, ਮਾਮਿਆਂ ਦੇ ਪਿੰਡ। ਧਿਆਨ ਨਾਲ ਦੇਖੋ, ਨਿਆਣੇ ਸਾਡੇ ਖਿਡੌਣੇ ਖਰੀਦ ਰਹੇ ਆ।
ਭਲਾ ਭਲਾ ਮੁੰਡਿਆ, ਭਲਾ।
ਖਿਡੌਣੇ। ਸੁਖਰੀਤ।
ਆਜੋ ਵਾਹਿਗੁਰੂ, ਆਜੋ ਜੀ, ਆਜੋ, ਮੋਟਰਸਾਈਕਲ ਅੰਦਰ ਲੈ ਆਓ ਵਾਹਿਗੁਰੂ ਜੀ।
ਅੱਜ ਪਹਿਲਾ ਦਿਨ ਆ, ਕੱਲ੍ਹ ਨੂੰ ਮੱਸਿਆ ਦੇ ਮੇਲਾ ਬਹੁਤ ਭਰਨਾ।
ਅੱਗੇ ਉਹ ਉਹਦੇ ਉੱਤੇ ਬੈਠੇ ਮੁੰਡੇ ਜਾਣਦੇ ਸਿਰੇ ਮੋਟਰਸਾਈਕਲ।
ਸੁਖਰੀਤ, ਕੀ ਲੈਣਾ ਤੂੰ? ਖਿਡੌਣੇ? ਤੈਨੂੰ ਖਿਡੌਣਿਆਂ ਦੀ ਪਈ ਰਹਿੰਦੀ ਆ। ਖਿਡੌਣੇ ਦੇਖੋ ਜੀ।
ਛੁੱਟੇ।
ਇੱਥੇ ਲੰਗਰ ਲੱਗਣਾ ਕੱਲ੍ਹ ਨੂੰ। ਡੱਲੇ ਦਾ ਮੇਲਾ ਦੇਖੋ ਜੀ।
ਵੱਡੇ ਵੱਡੇ ਖਿਡੌਣੇ ਆ ਗਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ। ਖਿਡੌਣਿਆਂ ਦੀ ਸੇਲ ਆ ਗਈ, ਪੰਜਾਹ ਪੰਜਾਹ ਰੁਪਏ।
ਖਿਡੌਣੇ। ਰੇਸ਼ਮ ਹੋਣੀ ਕੀ ਲੈਣਾ ਓਏ?
ਚੱਲ ਇੱਥੇ ਚਲੀਏ।
ਮੋਰੇ ਮੋਰੇ ਤੋਰੋ ਫਿਰ।
ਪਾਪੀ ਦੇ ਨਾਨਾ।
ਝੂਟੇ ਲੈਣ ਆ ਗਏ ਰੇਸ਼ਮ ਹੋਣੀ। ਕਿਹੜਾ ਡਰੈਗਰ? ਡਰੈਗਨ ਲੈਣਾ? ਝੂਟੇ ਲੈਣ ਆ ਗਏ ਜੀ ਰੇਸ਼ਮ ਹੋਣੀ। ਰੇਸ਼ਮ ਹੋਣੀ ਜਾ ਰਹੇ ਆ ਡਰੈਗਰ ਤੇ। ਕਿਸ਼ਤੀ ਚੈੱਕ ਕਰੋ ਜੀ। ਰੇਸ਼ਮ ਕਿਸ਼ਤੀ, ਸੁਖਰੀਤ ਕਿਸ਼ਤੀ। ਓਏ ਹੋਏ ਹੋਏ ਬਾਬਾ। ਓਏ ਪਿੱਛੇ ਚਲੋ, ਪਿੱਛੇ, ਓਏ ਪਿੱਛੇ। ਇੱਥੇ ਬਹਿ ਆ, ਇੱਥੇ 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 ਬਹਿ ਜਾ, ਉੱਥੇ ਉੱਥੇ ਬਹਿ। ਕਿ- ਕਿੱਦਾਂ ਦਾ ਲੱਗ ਰਿਹਾ ਮ- ਝੂਟੇ ਲੈ ਕੇ ਮਾਣੋ? ਤੂੰ ਕਿ- ਕਿੱਥੇ ਮੇਲੇ ਆਏ ਅੱਜ? ਹੈ ਡੱਲੇ?
ਮੇ ਬਹੁਤ ਮਜ਼ਾ ਆ ਰਿਹਾ ਮੇਲੇ ਤੇ। ਤਾਂ ਕਿ ਸਾਰਿਆਂ ਨੂੰ ਤਾਂ ਕਿ ਸਾਰੇ ਆਓ ਮੇਲੇ ਤੇ, ਡੱਲੇ ਦੇ ਮੇਲਾ ਦੇਖੋ ਜੀ,
ਨਾ ਉਹਨਾਂ ਨੂੰ ਜ਼ਿਆਦਾ ਦੂਰ ਭੇਜਣਾ
ਡੱਲੇ ਦਾ ਮੇਲਾ। ਰੇਸ਼ਮ ਸਿੰਘ, ਰੇਸ਼ਮ ਤੂੰ ਕੀ ਕੀ ਕਹਿਣਾ ਚਾਹੁੰਦਾ? ਸੁਖਰੀਤ, ਡੱਲੇ ਦੇ ਮੇਲੇ ਉਹ ਵੀ ਉਹ ਦੇ ਮਿੱਕੀ ਮਾਊਸ।
ਬਾਬੇ ਜੀ ਨੂੰ ਦੇ ਬਾਅਦ ਵਿੱਚ ਸੋਚਿਆ ਕਿ ਤਾਂ ਸਾਰੇ ਕਰਨਗੇ ਆ।
ਹਾਂ,
ਮੈਂ ਨਹੀਂ ਮੰਮਾ ਮੇਰਾ
ਚੱਲਣੀ ਆ ਹੁਣ।
ਪਿੱਛੇ ਮੈਂ ਜਾ
ਨਹੀਂ ਨਹੀਂ, ਪਿੱਛੇ ਧੂੰਆਂ ਮਾਰਨਾ ਆ। ਕੀ ਚੱਲਣ ਲੱਗਾ? ਫੜ ਕੇ ਬਹਿ
ਹੋਇਆ ਹੀ ਆ ਅੰਦਰ।
ਰੇਸ਼ਮ, ਚੱਲਣ ਲੱਗਾ। ਚੱਲ ਪਿਆ ਸਾਡੀ ਕਿਸ਼ਤੀ ਚੰਡੋਲ। ਉਹ ਕਿਸ਼ਤੀ ਦੇਖੋ ਜੀ, ਬਹੁਤ ਵਧੀਆ ਝੂਟੇ। ਉਹ ਗੁਰਦੁਆਰਾ ਸਾਹਿਬ ਆ ਭਾਈ ਲਾਲੋ ਦਾ। ਸੁਖਰੀਤ, ਸੁਖਰੀਤ ਬਾਏ ਕਰਦੇ। ਚੱਲ ਪਿਆ ਤੇਜ਼ ਚੰਡਰੋਲ। ਰੇਸ਼ਮ, ਰੇਸ਼ਮ ਨਹੀਂ ਡਰਦਾ, ਆਇਆ ਮਜ਼ਾ। ਸੁਖਰੀਤ ਦੇਖੋ ਜੀ ਚੰਡੋਲ, ਡੱਲੇ ਦੇ ਮੇਲੇ ਪਹੁੰਚਿਆ ਰੇਸ਼ਮ ਤਾਂ ਸੁਖਰੀਤ।
ਮਜ਼ਾ ਆ ਰਿਹਾ ਭਾਈ ਤੇ।
ਮੇਲਾ ਭਰਿਆ ਪਿਆ, ਰੇਸ਼ਮ ਨਹੀਂ ਤੁਰੇ ਜਾਂਦੇ, ਭਰਾ ਭੈਣ ਭਰਾ ਤੁਰਦੇ ਮੇਲੇ ਤੇ। ਖਿਡੌਣੇ ਲੱਗੇ ਆ। ਸੁਖਰੀਤ ਕੀ ਲੈਣਾ ਹੁਣ? ਖਿਡੌਣੇ ਲੈਣੇ?
ਨਹੀਂ, ਸ਼ਾਪਿੰਗ ਕਰਨੀ ਆ। ਸ਼ਾਪਿੰਗ ਕਰਨੀ ਤੂੰ ਨੇ।
ਸੁਖਰੀਤ ਕੀ ਹੁਣ ਕਰਨਾ?
ਸ਼ਾਪਿੰਗ।
ਸ਼ੋਪਿੰਗ ਕਰਨੀ? ਹੂੰ। ਲੰਗਰ ਲੱਗਾ ਜੀ,
ਫ੍ਰੀ ਆਹ ਕਵਰ ਲੈਣਾ ਫੋਨ ਦਾ।
ਚਾਹ ਪਕੌੜਿਆਂ ਦਾ ਲੰਗਰ, ਠੰਡੇ ਮਿੱਠੇ ਦੀ ਛਬੀਲ, ਜਲ ਜੀਰਾ ਪੀਣਾ ਹੈ? ਹੁਣ ਕੀ ਪੀਣਾ?
ਔਰ ਇਹ ਉਹਨਾਂ ਨੇ ਕਿਹਾ ਵੀਡੀਓ ਨਾ ਬਣਾਓ।
ਅੰਦਰ ਚੱਲ।
ਡੱਲੇ ਸਾਹਿਬ ਦਾ ਗੁਰਦੁਆਰਾ। ਸੁਖਰੀਤ ਹੋਣੀ ਜਾ ਰਹੇ ਆ। ਮਿੱਠਾ ਪ੍ਰਸ਼ਾਦਾ ਲੈ ਲਓ। ਮਿੱਠੇ ਪ੍ਰਸ਼ਾਦੇ ਮਿਲਦਾ। ਮੇਲਾ ਬਹੁਤ ਭਰ ਗਿਆ ਜੀ, ਕੱਲ੍ਹ ਨੂੰ ਇਹ ਤੋਂ ਵੀ ਜ਼ਿਆਦਾ ਹੋਊਗਾ। ਖਿਡੌਣੇ।
ਦਸ ਰੁਪਏ, ਦਸ ਰੁਪਏ, ਦਸ ਰੁਪਏ। ਇਲਾਕੇ ਦੇ ਰਹਿਣ ਵਾਲੇ ਤੇ ਆਉਣ ਜਾਣ ਵਾਲੇ ਭੈਣੋਂ ਤੇ ਭਰਾਵੋ, ਤੁਹਾਡੇ ਲਈ ਪੇਸ਼ ਹੈ ਸੇਲ, ਸੇਲ, ਸੇਲ। ਦਸ ਰੁਪਏ ਸੇਲ,
ਮਿੱਠਾ ਪਾਣੀ ਪੀਣਾ ਓਏ? ਮਿੱਠਾ ਪਾਣੀ ਪੀਣਾ ਰੇ ਮਨ?
ਠੀਕ ਆ।
ਖਿਡੌਣੇ।
ਚੱਲ ਯਾਰ।
ਇਹ ਡੱਲਾ।
ਗੁਰਦੁਆਰਾ ਦੂਜਾ ਬੌਲੀ ਸਾਹਿਬ ਆ।
ਮੁਬਾਰਕਾਂ, ਆਉਣ ਵਾਲੇ ਜਥੇ ਨੂੰ ਜੀਓ ਆਇਆਂ। ਇਹਨਾਂ ਦੇ ਸਾਥੀ ਜਿਹੜੇ ਬਹੁਤ ਵਧੀਆ ਉੱਚੀਆਂ ਉੱਚੀਆਂ ਆਵਾਜ਼ਾਂ ਬਹੁਤ ਧਰਮ ਦੇ ਵਿੱਚ ਗਾਉਂਦੇ ਨੇ, ਸਾਥੀ ਸਿੰਘਾਂ ਦਾ ਨਾਮ ਨਹੀਂ ਜਾਂਦਾ। ਬਹੁਤ ਬਹੁਤ ਧੰਨਵਾਦ ਨਿਰਗੁਣ ਸਾਹਿਬ ਦਾ ਬਹੁਤ।
ਗੁਰੂ ਘਰ ਦੀਆਂ ਬੇਨਤੀਆਂ ਪ੍ਰਾਪਤ
ਇੱਧਰ ਲੰਗਰ ਚੱਲਦਾ ਪਿਆ ਜੀ। ਬੌਲੀ ਸਾਹਿਬ।
ਇੱਕ ਬੇਨਤੀ ਹੋਰ ਹੈ ਵੀ ਦਰਸ਼ਨ ਕਰਦੇ ਆਪਣਾ ਪਰਸ, ਮੋਬਾਈਲ ਫੋਨ ਬੱਚੇ।
ਛਬੀਲ ਲੱਗੀ ਆ। ਝੂਟੇ ਇੱਕ ਹੋਰ ਆ ਗਈ ਕਿਸ਼ਤੀ। ਜਹਾਜ਼ ਵਾਲਾ ਲੈਣਾ? ਚੱਲ ਇਹਨੂੰ ਜਹਾਜ਼ ਵਾਲਾ ਲੈ ਦੇਵਾਂ। ਕਿਹੜਾ ਲੈਣਾ? ਆਹਾ। ਨਿਆਣਿਆਂ ਲਈ ਝੂਟੇ।
ਮਾਸੀ ਦਾ ਮੈਂ ਉੱਪਰ ਆਇਆ ਵਾ।
ਕਿਹੜਾ ਲੈਣਾ? ਰੇਸ਼ਮ।
ਚੱਲ ਯਾਰ ਘਰੇ।
ਕਿਹ 'ਚ ਬਹਿਣਾ? ਕਿਹੜੇ ਰੰਗ 'ਚ ਹੈ? ਐਨ ਮੂੰਹ ਕਰਕੇ। ਫਰੀ ਤੇ ਜਹਾਜ਼ 'ਚ ਬਹਿਣ ਲੱਗੀ। ਬਾਏ ਕਰਦੇ, ਬਾਏ ਕਰਦੇ। ਜਹਾਜ਼ 'ਚ ਬਹਿਣ ਲੱਗੀ ਤੂੰ। ਓਏ ਇਕੱਲੇ ਨੂੰ ਬਿਠਾਈ ਯਾਰ। ਸੁਖਰੀਤ ਜਹਾਜ਼ 'ਚ ਬਹਿਣ ਲੱਗੀ।
ਆ ਵੇ ਆਵੇ ਭਾ। ਆ ਦੋ ਨਿਆਣੇ ਇਕੱਠੇ ਬਿਠਾਉਣੇ ਆ ਜਿਹੜੇ। ਰੁਕ ਜਾ ਪੁੱਤ, ਰੁਕ ਜਾ।
ਜੂਸ ਪਿਲਾ ਦੇ।
ਕਿਹੜਾ? ਵੀਹ ਦਾ ਆ ਗਲਾਸ। ਬਾਏ ਕਰਦੇ। ਹੈ, ਚੱਲ ਹੁਣ ਤੂੰ ਚੱਲੀ ਆ ਬਾਹਰ।
ਜਹਾਜ਼ ਆਉਣ ਲੱਗਾ। ਸੁਖਰੀਤ ਝੂਟੇ ਲੈ ਰਹੀ ਹੈ।